ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਮਿੱਤਰੋ, ਇੱਕ ਵਾਰੀ ਫਿਰ ਕਹਿ ਦਈਏ, ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ, ਜਿੰਨਾਂ ਦਿਲਾਂ ਤੇ ਰਾਜ ਕਰਦਾ, ਜਿੰਦੀਆਂ ਵੀਡੀਓ ਨੂੰ ਤੁਸੀਂ ਬੇਹੱਦ ਤੇ ਖਾਸ ਕਰਦੇ ਆ ਪਿਆਰ, ਅੱਜ ਤੁਹਾਡੇ ਵਿਚਕਾਰ ਹੋਊਗਾ ਬਾਈ ਸੁਖਮੰਦਰ ਸਿੰਘ ਰੋਡੇ ਸਰਦਾਰ, ਤੇ ਜਿੰਦੀ ਵੀਡੀਓ ਨੂੰ ਤੁਸੀਂ ਕੀਤਾ ਮਨਾ ਮੂੰਹੀ ਪਿਆਰ। ਲੈ ਵੀ ਬਾਈ ਗੈਪ ਪੈ ਗਿਆ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਬੜੇ ਭਰਾਵਾਂ ਦੇ ਫੋਨ ਆ ਗਏ ਵੀ ਬਾਈ ਸੁਖਮੰਦਰ ਵਪਾਰ ਛੱਡ ਗਿਆ, ਕੀ ਗੱਲ ਹੋ ਗਈ? ਲੈ ਫਿਰ ਅੱਜ ਸਾਰੀ ਗੱਲਬਾਤ ਕਰਦੇ ਆਂ ਵੀ ਬਾਈ ਸੁਖਮੰਦਰ ਸਿੰਘ ਕਿਹੜੇ ਚੱਕਰਾਂ 'ਚ ਪੈ ਗਿਆ ਸੀ ਤੇ ਕੀ ਕਾਰਨ ਬਣ ਗਿਆ ਸੀ ਬਾਈ ਦੇ ਨਾਲ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸ਼ੁਰੂਆਤ ਹੋ ਗਈ ਆ ਮਿੱਤਰੋ, ਹੁਣ ਧਮਾਕੇ ਤੇ ਧਮਾਕਾ ਠਾ ਠਾ ਹੋਈ ਜਾਣੀ ਆ, ਰੋਜ਼ ਹੀ ਆਈ ਜਾਇਆ ਜੇ ਭਾਵੇਂ ਰੋਡੇ ਪਿੰਡ ਦੇ ਵਿੱਚ ਸੰਤਾਂ ਦੇ ਕੋਠਿਆਂ ਦੇ ਵਿੱਚ। ਤੇ ਇੱਕ ਵੱਡੀ ਗੱਲ ਇਹ ਆ ਵੀ ਬਾਈ ਸੰਤਾਂ ਦੇ ਕੋਠਿਆਂ ਦੇ ਵਿੱਚ ਬਾਈ ਸਰਬਜੀਤ ਸਿੰਘ ਖਾਲਸਾ, ਜਿਹਨੇ ਬਾਈ ਵੱਡੀ ਲੀਡ ਦੇ ਨਾਲ ਫਰੀਦਕੋਟ ਜ਼ਿਲ੍ਹੇ ਦੀ ਸ਼ਾਨ ਬਣਿਆ, ਬਾਈ ਐਮਪੀ ਬਣਿਆ ਖਾਲਸਾ ਸਰਬਜੀਤ ਸਿੰਘ।
ਕੱਟੀ ਦੀ ਬਣਾ।
ਤੇ ਆਪਾਂ ਬਾਈ ਸਰਬਜੀਤ ਤੋਂ ਵੀ ਵਧਾਈ ਤਾਂ ਲੈਣੀ ਲੈਣੀ ਸੀ, ਤੇ ਪਰ ਸੁਖਮੰਦਰ ਬਾਈ ਤੋਂ ਵੀ ਲੈਣੀ ਆ, ਬਾਈ ਨੇ ਵੀ ਵੋਟਾਂ ਉਹਨੂੰ ਵੀ ਪਾਈਆਂ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਆਓ ਮਿਲਦੇ ਆ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ, ਵਧੀਆ, ਠੀਕ ਠਾਕ ਹੈ।
ਸਿਹਤਾਂ ਸੁਣਾਓ ਪਹਿਲਾਂ। ਇਹ ਦੱਸ ਬਾਈ, ਬਾਅਦ ਚ ਸਾਰੀ ਅਗਲੀ ਕਾਰਵਾਈ ਆਰੰਭ ਆਪਾਂ ਫੇਰ ਕਰਾਂਗੇ ਪਸ਼ੂਆਂ ਦੇ ਬਾਰੇ। ਕੀ ਕਾਰਨ ਬਣ ਗਿਆ ਸੀ ਬਾਈ, ਕੀ ਗੱਲ ਬਣ ਗਈ ਸੀ ਜਿਹੜਾ ਗੈਪ ਪੈ ਗਿਆ ਇਹਨਾਂ ਦੋ ਕੁ ਮਹੀਨਿਆਂ ਦਾ?
ਗੈਬ ਇੱਕ ਤਾਂ ਭਾਈ ਸਾਹਿਬ ਜਿਹੜੇ ਬੈਠੇ ਹੁੰਦੇ ਇੱਥੇ, ਉਹ ਦਾਖਲ ਰਹੇ ਲੁਧਿਆਣੇ
ਹਾਂ ਠੀਕ ਆ,
ਪੰਦਰਾਂ ਕੁ ਦਿਨ ਦੇ ਲਗਭਗ।
ਪੰਦਰਾਂ ਦਿਨ ਦਾ, ਠੀਕ ਆ ਜੀ।
ਹਾਂ, ਹੁਣ ਠੀਕ ਹੈ ਜਾਣੀ।
ਤੇ ਕੀ ਕਾਰਨ ਬਣ ਗਿਆ ਸੀ ਬਾਈ?
ਉਹਨੂੰ ਇਨਫੈਕਸ਼ਨ ਹੀ ਜ਼ਿਆਦਾ ਆ ਗਈ ਸੀ। ਹਾਂ, ਸੋਸ ਸਾਜ ਆ ਗਈ ਸੀ ਪੈਰਾਂ ਨੂੰ ਤੇ ਬਾਈਪਾਸ ਸਰਜਰੀ ਹੋਈ ਵੀ ਆ ਉਹਦੀ।
ਇਨਫੈਕਸ਼ਨ ਹੋ ਗਈ, ਠੀਕ ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਫਿਰ ਇਹ ਮਜਬੂਰੀਆਂ ਬਣ ਗਈਆਂ।
ਇਹ ਬਣ ਗਿਆ। ਉਸ ਤੋਂ ਬਾਅਦ ਉਹ ਉਸੇ ਬਾਈ ਜਿਹੜਾ ਢਿੱਲਾ ਸੀ, ਉਹਦੀ ਨੂੰਹ ਦਾ ਵੀਜ਼ਾ ਆ ਗਿਆ ਸੀ, ਜਿਹੜਾ ਆਪਾਂ ਵਿਆਹ ਤੇ ਰੋਕਿਆ ਸੀ ਉਦੋਂ।
ਹਾਂ ਠੀਕ ਆ,
ਫਿਰ ਉਹਦੇ ਵਿੱਚ ਪੰਦਰਾਂ ਵੀਹ ਦਿਨ, ਮਹੀਨਾ ਹੀ ਲੰਘ ਗਿਆ ਸਮਝ ਲਓ।
ਮਤਲਬ ਵੀ ਹੂੰ
ਉਦੋਂ ਬਾਅਦ ਫਿਰ ਆਪਦਾ ਐਕਸੀਡੈਂਟ ਹੋ ਗਿਆ ਆਪਣੀ, ਹਾਂ, ਕਾਰ ਦੇ ਵਿੱਚ ਕੈਂਟਰ ਵੱਜਿਆ।
ਐਕਸੀਡੈਂਟ ਹੋ ਗਿਆ ਸੀ, ਕਾਰ ਵਿੱਚ ਗੱਡੀ ਵੱਜ ਗਈ ਹੈ, ਠੀਕ ਹੈ ਜੀ।
ਹਾਂ, ਠੀਕ ਹੈ, ਗੱਡੀ ਟੁੱਟ ਗਈ ਸਾਰੀ, ਆਪ ਵਿੱਚੇ ਹੀ ਸੀਗੇ ਤੇ ਆਪ ਜਮਾਂ ਬਚ ਗਏ,
ਬਚਾਅ ਹੋ ਗਿਆ ਸੀਗਾ ਜੀ, ਗੱਡੀ ਖਤਮ ਹੋ ਗਈ, ਆ ਆਪ ਆਪਾਂ ਬਚ ਗਏ ਸੀ ਤੇ ਗੱਡੀ ਸੁੱਟ ਗਈ ਸਾਰੀ।
ਗੱਡੀ ਟੁੱਟ ਗਈ।
ਤੇ ਉਹ ਫਿਰ ਕਾਰਨ ਕੀ ਬਣਿਆ ਐਕਸੀਡੈਂਟ ਦਾ ਬਾਈ?
ਕਾਰਨ ਦਾ ਪਤਾ ਨਹੀਂ ਲੱਗ ਸਕਿਆ ਵੀ ਕਿਵੇਂ ਵੱਜਿਆ। ਸਾਈਡ ਤੋਂ ਆ ਕੇ ਗੱਡੀ ਸਿੱਧੀ ਬਸ ਉੱਤੇ ਹੀ ਚੜ੍ਹ ਗਈ।
ਹਾਂ ਅੱਛਾ, ਸਾਈਡ ਤੋਂ ਆ ਗਈ, ਠੀਕ, ਬੰਦੇ ਵੀ ਠੀਕ ਹੈ,
ਬੰਦੇ ਵੀ ਆਪਦੇ ਹੀ ਸੀਗੇ, ਸੀ ਤਾਂ ਮੁੱਦਕੀ ਤੋਂ ਆ ਰਹੇ ਸੀ ਬਾਘਾ ਪੁਰਾਣਾ, ਤੇ ਉਹ ਬੰਦੇ ਵੀ ਆਪਦੇ ਹੀ ਸੀ, ਘਰ ਦੇ ਹੀ ਬੰਦੇ ਸੀਗੇ।
ਠੀਕ ਹੈ ਜੀ, ਕਰਦੇ ਹੀ ਬੰਦੇ, ਠੀਕ ਹੈ ਵੀ।
ਹਾਂ,
ਕਹਿਣ ਤੋਂ ਭਾਵ ਇਹ ਆ ਵੀ ਜਿਹੜੇ ਦੋ ਮਹੀਨੇ ਲੰਘੇ ਆ ਉਹ ਮੁਸੀਬਤਾਂ ਦੇ ਵਿੱਚ ਹੀ ਲੰਘੇ ਆ।
ਮੁਸੀਬਤਾਂ 'ਚ ਹੀ ਲੰਘੇ।
ਠੀਕ ਆ ਜੀ, ਠੀਕ ਆ। ਚਲੋ ਬਾਈ ਸਮਾਂ ਹੁੰਦਾ ਚੰਗਾ ਮਾੜਾ ਲੰਘਦਾ ਹੁੰਦਾ ਹਨਾ।
ਬਿਲਕੁਲ ਬਿਲਕੁਲ, ਹਾਂ,
ਚਲੋ ਬਾਈ ਹੁਣ ਤਾਂ ਠੀਕ ਆ, ਸਾਰਾ ਕੁਝ ਓਕੇ ਆ, ਹੁਣ ਕੰਮ ਸ਼ੁਰੂਆਤ ਕਰਤੀ ਫਿਰ ਜੀ, ਕੱਲ ਤੋਂ ਕਰਤੀ, ਠੀਕ ਆ ਜੀ।
ਹੁਣ ਹੁਣ ਸਾਰਾ ਕੁਝ ਠੀਕ ਹੈ, ਬਸ ਕੱਲ੍ਹ ਤੋਂ ਕਰਤੀ। ਹੂੰ
ਤੇ ਅੱਜ ਬਾਈ ਸੁਖਮੰਦਰ ਫਿਰ ਆਪਾਂ ਨੇ ਕੋਲੇ ਕਿੰਨੇ ਜਾਨਵਰ ਹੋਣਗੇ?
ਇੱਕ ਦੋ ਤਿੰਨ ਚਾਰ ਪੰਜ ਛੇ ਹੈ ਜੀ।
ਛੇ ਜਾਨਵਰ, ਠੀਕ ਆ।
ਹੂੰ
ਬਈ ਸੁਖਮੰਦਰ, ਇੱਕ ਤੇਰੇ ਕੋਲੇ ਕੱਟਾ ਆਇਆ ਮੈਂ ਸੁਣਿਆ ਯਾਰ। ਪਹਿਲਾਂ ਆਪਾਂ ਉਹ ਕੱਟੇ ਦੀ ਸ਼ੁਰੂਆਤ ਤੇ ਗੱਲ ਕਰਾਂਗੇ, ਫਿਰ ਆਪਾਂ ਮੱਝਾਂ ਵਾਲੇ ਪਾਸੇ ਹੋਵਾਂਗੇ। ਕੱਟੇ ਨੂੰ ਕੀ, ਕੱਟੇ ਦੀ ਬਈ ਇਹ ਜਿਹੜਾ ਕੱਟਾ ਇਹ ਉਸ ਸ਼ਖਸੀਅਤ ਦੇ ਕੋਲੋਂ ਆਇਆ ਜਿੰਦਾ ਨੀਲੀ ਰਾਵੀ ਨਸਲ ਦੇ ਵਿੱਚ ਫਰੀਦਕੋਟ ਇਲਾਕੇ ਦੇ ਵਿੱਚ ਬਹੁਤ ਵੱਡਾ ਨਾਮ ਆ ਬਾਈ ਮਿੱਡੂ ਮਾਨ ਸਰਪੰਚ ਦੇ ਕੋਲੋਂ ਇਹ ਕੱਟਾ ਆਇਆ ਬਾਈ।
ਔਰ ਕੱਟੀ ਕੋਲ
ਤੇ ਮਿੱਡੂ ਮਾਨ ਬਾਈ ਪਿੰਡ ਆ ਜਿਹੜਾ ਉਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਤੇ ਸਰਪੰਚ ਬਾਈ ਆ ਜਿਹਦਾ ਨੀਲੀ ਰਾਵੀ ਨਸਲ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਆ। ਤੇ ਉਸ ਭਰਾ ਦੀ ਜਿਹੜੀ ਇਸ ਕੱਟੇ ਦੀ ਮਾਂ ਦੀ ਚਵਾਈ ਹੋਈ ਹੋਈ ਆ ਜਗਜੀਤ ਵੀਰੇ ਦੇ ਸਿਦਕ ਡੈਰੀ ਫਾਰਮਿੰਗ ਚੈਨਲ ਦੇ ਉੱਤੇ ਵੀ ਮੰਨ ਲਓ ਪ੍ਰੋਪਰ ਰਿਕਾਰਡ ਵਾਲਾ ਕੱਟਾ ਵੀ ਬਾਈ ਦੇ ਕੋਲੇ ਪਹੁੰਚ ਚੁੱਕਿਆ ਵਾ ਵਿਕਾਊ ਦੇ ਲਈ। ਤੇ ਬਾਕੀ ਮੱਝਾਂ ਵਾ, ਨੀਲੀ ਰਾਵੀ ਨਸਲ ਦੀ ਮੱਝ ਹੈਗੀ ਆ, ਬੂਰੀ ਨੀਲੀ ਰਾਵੀ ਦੀ ਹੈਗੀ ਆ, ਕੱਟੀ ਆ ਬੂਰੀ ਨੀਲੀ ਰਾਵੀ ਦੀ।
ਉਹਨੂੰ ਚੁੱਪ ਕਰਾ ਦੇ ਮਾੜਾ ਜਿਹਾ।
ਕਹਿਣ ਤੋਂ ਭਾਵ ਇਹ ਆ ਵੀ ਤੋਹਫੇ ਤੁਹਾਨੂੰ ਐਂਡ ਹੀ ਦੇਣੇ ਅੱਜ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਪਹਿਲਾਂ ਕੱਟੇ ਬਾਰੇ ਜਾਣਦੇ ਆ, ਫਿਰ ਅਗਲੀ ਕਾਰਵਾਈ ਆਰੰਭ ਕਰਾਂਗੇ। ਬਾਈ ਸੁਖਮੰਦਰ, ਫਿਰ ਕੱਟੇ ਦੇ ਬਾਰੇ ਲੈਣ ਦਾ ਬਾਈ ਨੇ ਦਿੱਤਾ ਕੱਟਾ, ਠੀਕ ਆ।
ਕੱਟਾ ਲਿਆਂਦਾ ਜੀ, ਕੱਲ ਪਰਸੋਂ ਫੋਨ ਆਇਆ ਸੀ ਤੇ ਕੱਲ ਫਿਰ ਹਾਂ ਮਿੱਡੂਆਂ ਨਾਲ ਸਰਪੰਚ ਕੋਲੋਂ ਆਇਆ, ਕਿਉਂਕਿ ਜੋ ਬਚਪਨ ਹੈ, ਜੋ ਜੋ ਕੁਛ ਹੈ ਉਹ ਉਹਨੂੰ ਪਤਾ ਹੈ, ਹਨਾ।
ਦੇ ਬਾਈ ਸਰਪੰਚ ਕੋਲ ਹੀ ਆਇਆ ਹੈ, ਠੀਕ ਹੈ ਜੀ। ਹਾਂ ਠੀਕ ਹੈ ਜੀ, ਹਾਂਜੀ ਜੀ।
ਜਿਹੜਾ ਇਹਦਾ ਰਿਕਾਰਡ ਹੈ, ਇੱਕ ਵਾਰੀ ਸਤਾਰਾਂ, ਇੱਕ ਵਾਰੀ ਅਠਾਰਾਂ ਕਿਲੋ ਇਹਦੀ ਮਾਂ ਦੀ ਚੁਆਈ ਹੋਈ ਵੀ ਹੈ,
ਇਹਦੀ ਮਾਂ ਦੀ ਇੱਕ ਵਾਰੀ ਸਤਾਰਾਂ ਤੇ ਇੱਕ ਵਾਰੀ ਅਠਾਰਾਂ, ਦੋ ਵਾਰੀ ਚਵਾਈ ਹੋਈ ਹੈ।
ਦੋ ਵਾਰੀ ਚੁਆਈ ਹੋਈ ਹੈ। ਜਿਹੜਾ ਭੋਲੇ ਕੋਲੇ ਹੈ ਫਸਟ ਆਇਆ ਸਾਨ ਸਟਾਰ, ਸਟਾਰ ਦਾ ਬੱਚਾ ਇਹ।
ਹਾਂਜੀ, ਸਟਾਰ ਜੀ, ਇਹ ਸਟਾਰ ਦਾ ਬੱਚਾ, ਠੀਕ ਹੈ ਜੀ।
ਹਾਂਜੀ,
ਤੇ ਮਾਂ ਵਾਲੇ ਪੱਖ ਤੋਂ ਵੀ ਫਿਰ ਕੋਕੇ ਜੜੀ ਫਿਰਦਾ ਤੇ ਪਿਓ ਵਾਲੇ ਪੱਖ ਤੋਂ।
ਮਾਂ ਵਾਲੇ ਪੱਖ ਤੋਂ ਤਾਂ ਵੀਹ ਕਿਲੋ ਦੇ ਲਗਭਗ ਹੁੰਦੀ, ਜਦੋਂ ਕਿਤੇ ਉਹ ਸਮਾਂ ਆਉਂਦਾ ਜਦੋਂ ਬੰਦੇ ਇਕੱਠੇ ਹੁੰਦੇ ਆ, ਫਿਰ ਵੀ ਦੁੱਧ ਵਾਲਾ ਪਸ਼ੂ ਕਿਲੋ ਅੱਧਾ ਕਿਲੋ ਘੱਟ ਜਾਂਦਾ।
ਹੂੰ ਹਾਂ ਵੀ ਮਤਲਬ ਵੀਕਨੈਸ ਲੈ ਹੀ ਜਾਂਦਾ ਹਨਾ।
ਹਾਂ,
ਤੇ ਬਾਈ ਫਿਰ ਇਹ ਕਿੰਨੀ ਉਮਰ ਦਾ ਹੋ ਗਿਆ ਕੱਟਾ?
ਇਹ ਅਠਾਰਾਂ ਉੱਨੀ ਮਹੀਨਿਆਂ ਦਾ ਹੋ ਗਿਆ,
ਅਠਾਰਾਂ ਉੱਨੀ, ਮੈਂ ਦੋਹਾਂ ਸਾਲਾਂ ਤੋਂ ਘੱਟ ਹੀ ਆ, ਖੀਰਾ ਹੀ ਆ ਫਿਰ ਦੰਦਾਂ ਤੋਂ ਅਜੇ।
ਦੋਹਾਂ ਸਾਲਾਂ ਤੋਂ ਖੀਰਾ ਹੀ ਰਹਿਣਾ ਤੇ ਪਰ ਤੱਕ ਖੀਰਾ ਰਹਿਣਾ,
ਹਾਂ ਠੀਕ ਆ, ਮਤਲਬ ਇੱਕ ਮੈਂ ਚੀਜ਼ ਹੈ ਕਿ ਮਾਲੀ ਬਣੂਗਾ ਹਨਾ।
ਬਿਲਕੁਲ ਇੱਕ ਚੀਜ਼ ਬਣੂਗਾ ਜੀ।
ਹੂੰ ਤੇ ਬਾਈ ਫਿਰ ਇਹਦਾ ਰੇਟ ਰੂਟ ਠੀਕ ਹੈ, ਤੋੜ ਦਈਏ ਮਾੜਾ ਜਿਹਾ, ਇਹਨੂੰ ਕੱਢ ਦਈਏ ਬਾਹਰ ਨੂੰ।
ਜੇ ਰੇਟ ਫੋਨ ਤੇ ਕਰਾਂਗੇ, ਚਲ ਫਿਰ ਜਦੋਂ ਆਇਆ ਕੋਈ ਉਹ ਤੋਰ।
ਚਲੋ ਠੀਕ ਹੈ ਬਾਈ, ਆ ਕੇ ਵੇਖ ਲੈ ਤੋੜ ਕੇ, ਸਿਆਣੀ ਗੱਲ ਹੈ ਵੀ ਧੁੱਪ ਬਹੁਤ ਆ ਬਾਹਰ।
ਹਾਂ, ਧੁੱਪ ਵਾਲੀ ਆ ਨਾ ਫਿਰ।
ਹਾਂ ਤੇ ਬਾਈ ਫਿਰ ਹੁਣ ਹੈਗਾ ਇਹ ਕੱਟਾ, ਤੇ ਹੁਣ ਕਰਾਂਗੇ ਆਪਾਂ ਆਹ ਮੱਝ ਤੋਂ ਸ਼ੁਰੂਆਤ, ਠੀਕ ਆ। ਵੀ ਇਹ ਤੇਰੇ ਵਾਂਗੂ ਪਲੀ ਸੰਭੀ ਵੀ ਬਹੁਤ ਆ ਤੇ ਸੋਹਣੀ ਵੀ ਆ ਤੇਰੇ ਵਾਂਗੂ। ਮੈਂ ਕਿਹਾ ਵੀ ਬਾਈ ਪਹਿਲਾਂ ਇਹਦੇ ਤੋਂ ਸ਼ੁਰੂਆਤ ਕਰੀਏ ਆਪਾਂ। ਬਾਈ ਸੁਖਮੰਦਰ, ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ,
ਤੇ ਕਿੰਨੇ ਦਿਨ ਲੈ ਜੂਗੀ ਬਾਈ ਇਹ?
ਇਹ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਲੈ ਜੀ।
ਪੰਦਰਾਂ ਤੋਂ ਵੀਹ ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ।
ਹਾਂਜੀ,
ਤੇ ਦੁੱਧ ਦਾ ਬਾਈ ਦਾ ਰਿਕਾਰਡ ਕੀ ਆ?
ਇਹ ਸੋਲਾਂ ਕਿਲੋ ਹੈ ਜੀ।
ਸੋਲਾਂ ਕਿਲੋ ਦੁੱਧ ਦਾ ਰਿਕਾਰਡ ਆ ਇਹਦਾ।
ਹਾਂ, ਇਹ ਕਹਿੰਦਾ ਨਹੀਂ, ਇਹ ਆਪਾਂ ਬੇਸ਼ੱਕ ਕੋਈ ਭਲਾ ਗੱਲ ਕਰ ਲਈ, ਆਪਾਂ ਚੁਆ ਕੇ ਦੇ ਦਾਂਗੇ ਮੱਝ,
ਫਿਰ ਤਾਂ ਠੀਕ ਹੈ ਜੀ, ਮਤਲਬ ਸੌਦਾ ਕਰ ਲਿਆ ਆਪਾਂ, ਚਵਾ ਕੇ ਵੀ ਦੇ ਦਿਆਂਗੇ। ਬਾਕੀ ਬਾਈ ਐਡੀ ਮੈਂ ਇਹਨੇ ਦੁੱਧ ਨਾ ਦਿੱਤਾ ਤੇ ਦੇਣਾ ਕਿੰਨੇ ਹਨਾ।
ਚੁਆ ਕੇ ਵੀ ਦੇ ਦਾਂਗੇ। ਹਾਂ, ਜਾਣੀ ਉਹਨਾਂ ਦਾ ਸੋਲਾਂ ਤੋਂ ਸਤਾਰਾਂ ਹੈ, ਜਾਣੀ ਆਪਾਂ ਸੋਲਾਂ ਕਿਲੋ ਦੁੱਧ ਕਹਿੰਦੇ ਹਾਂ।
ਹੂੰ ਨਿੱਗਰ ਨੁੱਗਰ ਬਹੁਤ ਆ ਹਨਾ ਬਾਈ, ਪਲੀ ਪੁਲੀ
ਹਾਂ, ਲੇਵਾ ਤਾਂ ਇੰਨਾ ਕਰਦੇ ਨੇ, ਦੇਖੀ ਵੀ ਆ ਮਗਲੇ ਸਾਲ ਆਪਣੀ।
ਜੇ ਇਹ ਹੈ ਲੇਵੇ ਨੂੰ ਤਾਂ ਤੋੜ ਦਿੰਦੀ ਉਹ।
ਹਾਂ, ਆਪਣੀ ਗੱਲ ਜੇ ਕੋਈ ਬੰਦਾ ਇਹਦਾ ਚਾਹਵੇ ਨੰਬਰ ਜਿਹਦੇ ਘਰੋਂ ਆਈ ਹੈ, ਸੌਦਾ ਕਰ ਲਏ ਆ, ਬੇਸ਼ੱਕ ਅਗਲੇ ਤੋਂ ਤਸੱਲੀ ਕਰ ਲਏ, ਆਪਾਂ ਇਹ ਵੀ ਦੇ ਦਿਆਂਗੇ।
ਹੂੰ ਠੀਕ ਆ ਬਾਈ, ਠੀਕ ਠੀਕ ਆ ਬਾਈ। ਲੈ ਮਿੱਤਰੋ, ਹਾਂ ਇਹ ਤਾਂ ਗੱਲ ਹੋਈ ਬਾਈ।
ਆਪਾਂ ਕਿਹੜਾ ਲੁੱਕ ਲਪੇਟ ਕਰਕੇ ਕੰਮ ਕਰਨਾ,
ਤੇ ਬਾਈ ਫਿਰ ਇਹਦਾ ਵੀ ਰੇਟ ਹਾਂ ਵੀ ਕੱਚੀ ਆ ਹਨਾ।
ਇਹਦਾ ਵੀ ਫੋਨ ਤੇ।
ਤੇ ਆਹ ਬਾਈ ਬੱਲੀ ਮੈਂ ਨੀਲੀ ਰਾਵੀ ਦੀ,
ਹਾਂ, ਇਹਦੇ ਥੱਲੇ ਚੌਦਾਂ ਕਿਲੋ ਦੁੱਧ ਹੈ।
ਠੀਕ ਆ ਜੀ।
ਹਾਂਜੀ, ਬੱਚਾ ਇਹਦਾ ਆ ਖੜਾ, ਬੱਚਿਓਂ ਭੁੱਲੀ ਵੀ ਹੈ।
ਤੇ ਬੱਚਾ ਇਹਦਾ ਬਾਈ? ਠੀਕ ਆ, ਬੱਚੋ ਭੁੱਲੀ ਹੋਈ ਆ, ਮਿਲਦੀ ਪਹਾੜੇ ਤੇ ਹੀ ਆ।
ਹਾਂ, ਮਿਲਦੀ ਪਹਾੜੇ ਤੇ ਹੈ ਤੇ ਇੱਕ ਥਾਂ ਚੋਂ ਇਹਦੇ ਭੂਰ ਵੀ ਪੈਂਦੀ ਹੈ, ਭੂਰ ਵੀ ਥੋੜੀ ਪੈਂਦੀ, ਬਾਹਲੀ ਨਹੀਂ, ਜਾਣੀ ਥੋੜੀ ਜਿਹੀ ਪੈਂਦੀ ਹੈ।
ਠੀਕ ਆ, ਇੱਕ ਥਾਂ ਤੇ ਭੂਰ ਵੀ ਪੈਂਦੀ ਆ। ਠੀਕ ਹੈ ਬਾਈ। ਹਾਂ, ਬੇਮਲੂਮੀ ਜੀ।
ਹਾਂ, ਇਧਰਲੇ ਥਾਂ ਤੋਂ।
ਠੀਕ ਆ। ਤੇ ਚਵਾਈ ਚਵਾਈ ਬਾਕੀ ਕਿਵੇਂ ਆ ਜੀ?
ਚੁਆਈ ਚੁਆਈ ਇੱਕ ਨੰਬਰ ਹੈ, ਪਹਾੜੇ ਤੇ ਮਿਲਦੀ ਹੈ ਵਧੀਆ, ਤੇ ਬੱਚਾ ਪਾਸੇ ਨਹੀਂ ਜਾਣ ਦਿੰਦੀ, ਮਿਲਦੀ ਹੈ ਨਹੀਂ।
ਠੀਕ ਆ, ਠੀਕ ਆ, ਠੀਕ ਆ। ਕਿੰਨਾ ਟਾਈਮ ਹੋ ਗਿਆ ਉਹ ਸੂਈ ਨੂੰ ਬਾਈ?
ਸੂਈ ਨੂੰ ਹੋ ਗਏ ਨੇ ਵੀਹ ਦਿਨ ਜੀ, ਸੂਆ ਤੀਜਾ ਕਹੂ।
ਤੇ ਸੂਆ ਕਿੰਨਵਾਂ ਸੂਈ ਹੈ ਬਾਈ? ਤੀਜਾ। ਵੇਲ ਭੁੱਲ ਬਹੁਤ ਆ ਹਨਾ ਮੈਂ ਦੀ ਬਾਈ।
ਹਾਂਜੀ, ਮੈਂ ਹੀ ਬਹੁਤ ਚੰਗੀ ਆਈ, ਕਿਉਂਕਿ ਆਪਣੇ ਤੋਂ ਤਾਂ ਇਹਦੇ ਨਾ ਕਹਿਣ ਤੋਂ ਬਾਅਦ ਸੇਵਾ ਨਹੀਂ ਹੋਈ, ਗੌਰ ਨਹੀਂ ਹੋਈ।
ਹੂੰ, ਡਬਲ ਬਹੁਤ ਆ। ਹਾਂ ਵੀ ਮੰਨ ਲਾ ਪਰੇਸ਼ਾਨੀ ਆ ਗਈ ਆ।
ਹਾਂ, ਪਰੇਸ਼ਾਨੀਆਂ 'ਚ ਰਹੇ ਆਪਾਂ।
ਹਾਂ
ਜਿਹਦੀ ਜਿਵੇਂ ਹੁਣ ਆਪਾਂ ਪਸ਼ੂਆਂ 'ਚ ਵੜ ਗਏ, ਜੇ ਗੌਰ ਕਰੀਏ ਤੇ ਇਹਨੂੰ ਪੰਦਰਾਂ ਚੌਦਾਂ ਕਿਲੋ ਤੋਂ ਤਾਂ ਇਹ ਮਾਮੂਲੀ ਹੈ ਇਹਦਾ, ਤੇਰਾਂ ਚੌਦਾਂ ਕਿਲੋ ਦੇ ਤਾਂ ਆਸੇ ਪਾਸੇ ਹੋਣੀ ਹੋਊਗੀ ਇਹ।
ਹੂੰ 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 ਬਾਈ ਸੁਖਮੰਦਰ, ਫਿਰ ਇਹਦਾ ਰੇਟ ਵੀ
ਸਭ ਦੇ ਫੋਨ ਤੇ ਹੀ ਕਰ।
ਫੋਨ ਤੇ। ਠੀਕ ਆ ਬਾਈ। ਫਿਰ ਆ ਤਿੰਨ ਨੰਬਰ ਤੇ ਜਿਹੜੀ ਕਾਲੀ ਝੋਟੀ ਆ ਬਾਈ,
ਇਹ ਪੱਚੀ ਦਿਨ ਇਹਨੂੰ ਸੂਈ ਨੂੰ ਹੋ ਗਏ, ਗਿਆਰਾਂ ਕਿਲੋ ਦੁੱਧ ਹੈ,
ਪੱਚੀ ਦਿਨ ਹੋ ਗਏ ਸੂਈ ਨੂੰ, ਗਿਆਰਾਂ ਕਿਲੋ ਦੁੱਧ ਆ।
ਤਿੰਨ ਟਾਈਮ ਮਿਲਣ ਦੀ ਜ਼ਿੰਮੇਵਾਰੀ, ਇੰਨੀ ਸੀਲ ਹੈ।
ਅੱਛਾ ਜੀ, ਇੰਨੀ ਸੀਲ ਆ ਹੈ। ਠੀਕ ਆ। ਸੂਆ ਇਹ ਦੂਜਾ ਸੂਈ ਹੈ ਬਾਈ?
ਸੂਆ ਦੂਜਾ ਸੂਈ ਹੈ,
ਠੀਕ ਆ। ਤੇ ਚਵਾ ਚੂ ਕਿਵੇਂ ਲੱਗਾ ਬਾਈ?
ਬਸ ਕਿਆ ਬਾਤਾਂ ਹੀ।
ਤੇ ਬੱਚਾ?
ਬੱਚਾ ਕੱਟੀ ਆ, ਉਹ ਮੂਹਰਲੇ ਪਾਸੇ ਬੈਠੀ ਆ,
ਠੀਕ ਆ, ਇਹਦੀ ਕੱਟੀ ਵੀ ਵਿਖਾ ਦੇ ਪੁੱਤ। ਠੀਕ ਆ ਬਾਈ, ਠੀਕ ਆ ਬਾਈ। ਸੀਲ ਸੂਲ ਬਹੁਤ ਆ ਹੈ।
ਬਹੁਤ ਜ਼ਿਆਦਾ।
ਠੀਕ ਆ ਬਾਈ। ਤੇ ਬਾਈ ਫਿਰ ਇਹ ਮੰਨ ਲਾ ਇਹ ਤੇ ਇਹਦੀ ਜਿਹੜੇ ਦੁੱਧ ਦਾ ਤਾਂ ਗਿਆਰਾਂ ਕਿਲੋ ਤੇ ਚਵਾਈ ਚੂਈ ਪੋਲੀ ਆ ਹੈ।
ਮੈਂ ਨਾ ਕਹਿ ਹੀ ਨਹੀਂ ਸਕਦਾ ਬੰਦੇ ਨੂੰ।
ਓਕੇ, ਠੀਕ ਆ ਬਾਈ, ਠੀਕ ਆ। ਤੇ ਬਾਈ ਇਹ ਤਾਂ ਹੋ ਗਈਆਂ ਆਪਣੀਆਂ ਮਈਆਂ ਚੰਗੀਆਂ ਹਨਾ। ਇੱਕ ਯਾਰ ਪਰਾਂ ਤੂੰ ਬੂਰੀ ਨੀਲੀ ਰਾਵੀ ਦੀ ਵੀ ਬੰਨੀ ਬੈਠਾ ਲਿਆ ਕੇ, ਉਹ ਫਿਰ
ਹੂੰ ਹਾਂਜੀ, ਉਹ ਦੋ ਮਹੀਨੇ ਦੀ ਗੱਭਣ ਹੈ ਤੇ ਛੇ ਕਿਲੋ ਦੁੱਧ ਆ ਉਹਦਾ।
ਦੋਹਾਂ ਮਹੀਨਿਆਂ ਦੀ ਗੱਭਣ ਆ, ਛੇ ਕਿਲੋ ਦੁੱਧ ਆ।
ਹਾਂ, ਸੱਤ ਕਿਲੋ ਜਾਣੀ ਛੇ ਲਾਓ।
ਤੇ ਮਿਲਦੀ ਬਾਈ,
ਹਾਂਜੀ, ਮਿਲਦੀ ਕੱਟੀ ਤੇ।
ਮਿਲਦੀ ਕਿਵੇਂ ਆ? ਕੱਟੀ ਤੇ।
ਹਾਂਜੀ,
ਠੀਕ ਆ ਬਾਈ, ਕੱਟੀ ਵੀ ਨਾਲ ਹੀ ਆਉਂਦੀ ਹੋਈ ਆ।
ਹਾਂ, ਕੱਟੀ ਉਸੇ ਦੀ ਹੈ।
ਠੀਕ ਆ ਬਾਈ, ਫਿਰ ਤਾਂ ਠੀਕ ਆ ਯਾਰ। ਤੇ ਇਹ ਬਾਈ ਫਿਰ ਕਿੰਨੇ ਦੀ ਦੇ ਦਈਏ?
ਹੂੰ ਇਹ ਵੀ ਫੋਨ ਤੇ ਹੀ ਇਹ ਕਰ ਲਾਂ, ਦੇ ਦੂੰ ਜੈ ਜੀ। ਮੈਂ ਆਪਾਂ ਨਹੀਂ ਉਹ ਆਪਾਂ ਸ਼ੁਰੂ ਕੀਤਾ ਹੁਣ ਹੁਣ ਸ਼ੁਰੂ ਵੇਖੋ ਆਪਾਂ ਸਟਾਰਟ ਕੀਤਾ ਅੱਜ।
ਹਾਂ, ਮੰਨ ਲਾ ਵੀ ਰੋਟੀ ਦਾ ਮਸਲਾ। ਹੂੰ
ਹੁਣ ਪਸ਼ੂ ਤਾਂ ਮੈਥੋਂ ਫਿਰੋਜ਼ਪੁਰ ਦਾ ਬੰਦਾ ਹੈ, ਉਹ ਕਹਿੰਦਾ ਅੰਕਲ ਦੋ ਤਾਂ ਹੁੰਦੇ ਦੇ ਤੇ ਦੋ ਦਸਾਂ ਕੁ ਦਿਨਾਂ ਨੂੰ ਦੇ ਦੀ, ਤੇ ਮੈਂ ਵੇਖਣ ਨਹੀਂ ਆਉਣਾ ਤੇ ਮੇਰੀਆਂ ਮੱਝਾਂ ਘੱਲ ਦੇ।
ਹੂੰ ਹੂੰ
ਅੱਗੇ ਆਪਣੇ ਤੋਂ ਇੱਕ ਲੱਗਿਆ।
ਬੁਕਿੰਗ ਹੋਣੀ ਸ਼ੁਰੂ ਹੋ ਗਈ, ਬੁਕਿੰਗ ਹੋ ਗਈ ਸ਼ੁਰੂ।
ਹਾਂ, ਸ਼ੁਰੂ ਜਾਣੀ ਸਟਾਰਟ ਹੋਇਆ ਤੇ ਸ਼ੁਰੂ ਹੋ ਵੀ ਗਈ।
ਠੀਕ ਆ,
ਪਸ਼ੂ ਚਾਰ ਹੈ ਤੇ ਲੈਣ ਵਾਲਾ ਇੱਕ ਬੰਦਾ ਹੀ ਹੈ, ਹਨਾ।
ਠੀਕ ਆ। ਹਾਂ
ਇਹ ਹੈ ਵੀ ਆਪਾਂ ਜਾਇਜ਼ ਰੇਟ ਤੇ ਇਹਨਾਂ ਨਾਲ ਕਿਹੜਾ ਸਟਾਰਟਿੰਗ ਦੇ ਵਿੱਚ ਆਪਾਂ ਜਾਇਜ਼ ਤੇ ਹੀ ਦੇਵਾਂਗੇ, ਜਾਇਜ਼ ਹੀ ਲਵਾਂਗੇ।
ਹਾਂ, ਵੀ ਮੰਨ ਲਾ ਇੱਕ ਹੀ ਤੋਰਾ ਤੋੜ ਦੇਣਾ। ਠੀਕ ਆ ਬਾਈ, ਠੀਕ ਆ। ਵੀ ਮੰਨ ਲਓ ਬਾਈ ਇੱਕ ਵਾਰੀ ਗਾਹਕ ਜਿਹੜਾ ਇੱਕ ਨਵੇਂ ਸਿਰੇ ਤੋਂ ਸ਼ੁਰੂ ਕੀਤਾ ਕੰਮ।
ਹਾਂ, ਆ ਆ ਮੱਝ ਜਿਹੜੇ ਰੇਟ ਤੇ ਮੈਂ ਦੇਣੀ ਆ ਨਾ ਦੁੱਧ ਚੁਆ ਕੇ, ਇਹ ਜਿਹੜਾ ਬੰਦਾ ਜਾਊਗਾ ਵੀਹ ਤੀਹ ਹਜ਼ਾਰ ਨਫਾ ਨਾ ਮੈਂ ਚ ਲਵੇ ਤਾਂ ਮੈਂ ਮੈਨੂੰ ਕਹਿ ਦੇਵੇ, ਇੰਨੀ ਜਾਇਜ਼ ਰੇਟ ਤੇ ਦੇ ਦੇਣੀ ਮੈਂ।
ਹਾਂ ਹਾਂ ਹਾਂ, ਮੈਨੂੰ ਬਿਲਕੁਲ ਵਾਜਬ ਮੁੱਲ ਤੇ ਦੇਣੀ ਹੈ।
ਹਾਂ, ਲਿਆਇਆ ਵੀ ਮੇਰਾ ਪਿਆਰ ਵਾਲਾ ਬੰਦਾ ਹੈ, ਆਪਦਾ ਖਾਸ ਬੰਦਾ, ਕਹਿ ਕਹਿ ਕੇ ਵੀ ਮੈਂ ਪਹਿਲਾਂ ਸ਼ੁਰੂ ਕੀਤਾ ਅੱਜ ਵੀ ਦੁੱਧ ਵਾਲੀ ਮੈਂ ਪਹਿਲੀ ਜਾਵੜੇ ਨਾ ਤੇ ਆਪਾਂ ਨੂੰ ਸ਼ਾਬਾਸ਼ੀ ਅੱਜ ਤੋਂ ਸ਼ੁਰੂ ਹੋ ਗਈ।
ਹਾਂ ਹਾਂ
ਇਸ ਕਰਕੇ ਇਹ ਜਿੰਨਾ ਜਿਵੇਂ ਆ ਸਾਡੇ ਗੁਆਂਢੀ ਡੈਰੀ ਵਾਲੇ ਸਰਪੰਚ ਹੈ, ਇਹਨਾਂ ਦੀਆਂ ਜਰਸੀ ਗਾਈਆਂ ਤਿੰਨ ਦੇ ਵਿੱਚੋਂ ਤਿੰਨਾਂ ਨੇ ਨਾਮ ਪਹਿਲਾ ਦੂਜਾ ਤੀਜਾ ਲਿਆ, ਉਵੇਂ ਲੇਵਾ ਕਰਦੀ ਆ ਮੱਝ।
ਹਾਂ, ਵੀ ਮਾਨ ਵਾਜੂਗਾ। ਹੂੰ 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 ਬੜਾ ਵੀ ਬਰੀਕੀ ਉਸ ਤਰ੍ਹਾਂ।
ਮੈਂ ਨਾ ਵੀ ਇੰਨੀ ਚੁਆਈ ਪੋਲੀ, ਇੰਨੀ ਸੀਲ ਐਂਡ ਤੱਕ ਮਿਲਦੀ ਤੇ ਨੀਲੀ ਦਾ ਹੀ ਟੀਕਾ ਲੱਗਾ ਹੋਇਆ ਤੇ, ਹਾਂ, ਪੂਰਾ ਗਰੰਟੀ ਨਾਲ।
ਹਾਂ, ਨੀਲੀ ਦਾ ਹੀ ਟੀਕਾ ਲਾ। ਠੀਕ ਆ, ਠੀਕ ਆ ਬਾਈ। ਤੇ ਬਾਈ ਫਿਰ ਇੱਕ ਅੰਦਰ ਮੈਂ ਬੰਨੀ ਹੋਈ ਆ, ਉਹਦੀ ਕੀ ਡਿਟੇਲ ਆ ਬਾਈ?
ਉਹ ਸੱਤਵਾਂ ਮਹੀਨਾ ਲੱਗਾ ਹੋਇਆ ਜੀ ਉਹਨੂੰ।
ਗੱਭਣ ਆਇਆ ਜੀ?
ਉਹ ਹਾਂ, ਸੱਤਵਾਂ ਲੱਗਾ ਹੋਇਆ।
ਠੀਕ ਆ,
ਆ ਫੜ ਲੈ ਇਹਨੂੰ, ਇਹ ਡਰਦੀ ਹੈ।
ਠੀਕ ਆ। ਦੁੱਧ ਬਾਈ
ਤੇ ਦੁੱਧ ਹੋਊਗਾ ਤਿੰਨ ਕੁ ਕਿਲੋ ਦੋ ਵੇਲਿਆਂ ਦਾ, ਪਾਸ ਹੀ ਕਰਾਉਂਦੀ ਮੰਨ ਕੇ ਚੱਲੋ।
ਵੀ ਥਣ ਪਾਸ ਕਰਾਉਂਦੀ ਆ। ਠੀਕ ਆ, ਠੀਕ ਆ। ਤੇ ਪੂਰੇ ਸੱਤ ਮਹੀਨੇ ਕੰਪਲੀਟ ਆ ਬਾਈ।
ਬਸ ਸੱਤ ਸਵਾ ਸੱਤ ਚੈੱਕ,
ਇੱਕ ਬੇਨਤੀ ਆ ਬਾਈ, ਜਿਹੜਾ ਤੋਕੜ ਗੱਭਣ ਪਸ਼ੂ ਦੇਣਾ ਉਹ ਇੱਥੋਂ ਚੈੱਕ ਕਰਾ ਕੇ।
ਮੈਂ ਚੈੱਕ ਬਿਨਾ ਪਸ਼ੂ ਨਹੀਂ ਦੇਣਾ, ਤੇ ਜੇ ਦੇਤਾ ਤੇ ਉਹਦੀ ਜ਼ਿੰਮੇਵਾਰੀ ਨਹੀਂ ਲੈਣੀ।
ਹਾਂ, ਜ਼ਿੰਮੇਵਾਰੀ ਨਹੀਂ ਲੈਣੀ। ਠੀਕ ਆ ਬਾਈ, ਸਿਆਣੀ ਗੱਲ ਆ।
ਹਾਂ, ਇੱਥੇ ਗੱਭਣ ਵੀ ਹੁਣ ਆਹ ਮੱਝ ਹੈ, ਹੁਣ ਆਪਾਂ ਗੱਭਣ ਲਿਆਏ ਆ, ਭਲਾ ਕਿੰਨੀ ਲਿਆ ਜਾ, ਪਰ ਮੈਂ ਥੱਲੇ ਬਹਿ ਗਿਆ ਉਹਦੇ।
ਹਾਂ ਹਾਂ ਹਾਂ, ਨਹੀਂ ਸਹੀ ਆ ਬਾਈ।
ਤੇ ਜੋ ਆਪਾਂ ਵੇਚੀ ਕੇ ਨਾ ਯਾਰ ਬਾਈ, ਕਿੱਡੀ ਦੂਰੋਂ ਮਰਜ਼ੀ ਆ ਜੇ, ਹਜ਼ਾਰ ਦਾ ਤੇਲ ਮੱਚਦਾ ਨਹੀਂ ਹਨਾ, ਪੰਦਰਾਂ ਸੌ ਦਾ ਲਾ ਲਾ, ਮੈਂ ਪੰਦਰਾਂ ਸੌ ਆ ਮੱਝ ਦਾ ਸੌਦਾ ਹੋ ਜੇ ਕਿ ਇਹਨਾਂ ਗੱਭਣ ਦਾ ਪੰਦਰਾਂ ਸੌ ਮੈਂ ਛੱਡ ਦੂੰ ਹੋਏ ਸੌਦੇ ਚੋਂ ਵੀ, ਪਰ ਆ ਕੇ ਪਾਸ ਕਰੇ।
ਮਤਲਬ ਬਾਈ, ਮਤਲਬ ਬਿਲਕੁਲ ਗਰਮੀ ਬਹੁਤ ਆ ਬਾਈ। ਹਾਂ ਹਾਂ, ਆ ਕੇ ਪਾਸ ਕਰੇ, ਸਹੀ ਗੱਲ ਆ ਬਾਈ।
ਤੇ ਜੇ ਉਹ ਆਪਦੇ ਬੰਦੇ ਨਹੀਂ ਮੇਰੇ ਨੇ ਲੈਣੀ, ਮੈਂ ਉਹਨੂੰ ਦੇਣੀ, ਚਲੋ ਉਹਨੇ ਲੈ ਜਾਣੀ ਹੈ, ਜਿਹੜਾ ਮੇਰਾ ਆਪਦਾ ਹੀ ਉਹਨੇ ਲਾਂਭਾ ਵੀ ਨਹੀਂ ਦੇਣਾ ਹਨਾ।
ਹਾਂ ਹਾਂ,
ਜੇ ਕੋਈ ਓਬਰ ਲੈ ਗਿਆ, ਅਗਲੇ ਨੇ ਕਹਿਣਾ ਵਾਕਈ ਬੰਦਾ ਯਾਰ ਖਣੀ ਕਿਵੇਂ ਹੈ, ਤੇ ਡਰ ਲੱਗਦਾ ਇਹਨਾਂ ਗੱਲਾਂ।
ਹੂੰ, ਡਰ ਲੱਗਦਾ, ਸਹੀ ਗੱਲ ਆ।
ਹਾਂ
ਤੇ ਬਾਈ ਸੁਖਮੰਦਰ ਫਿਰ ਅੱਜ ਜਾਨਵਰ ਆਪਣੇ ਇਹ ਆ ਹਨਾ ਵਿਕਾਊ, ਜਿਹੜੇ ਛੇ ਸੱਤ ਨਾਗ ਆਪਣੇ ਹੋ ਗਏ ਹਨਾ, ਤੇ ਫਿਰ ਹੁਣ ਰੈਗੂਲਰ ਜਾਨਵਰ ਆਉਂਦੇ ਰਹਿਣਗੇ?
ਹਾਂਜੀ, ਹੁਣ ਬਸ ਵੈਸੇ ਤਾਂ ਗਰਮੀ ਹੈ, ਲਵਾਂਗੇ ਤਾਂ ਉਸੇ ਹਿਸਾਬ ਨਾਲ, ਪਰ ਤੋਕੜ ਗੱਭਣ ਵੱਡੇ ਮੁੱਲ ਵਾਲੀ ਜ਼ਿਆਦਾ ਦੁੱਧ ਵਾਲੀ ਕੋਸ਼ਿਸ਼ ਕਰਾਂਗੇ ਵੀ ਜ਼ਿਆਦਾ ਵੇਚਣ ਦਾ ਲਾਲਚ ਨਹੀਂ ਕਰਨਾ ਅੱਗੇ ਨੂੰ, ਤੇ ਉਹਨਾਂ ਕੀ ਲਿਆਵਾਂਗੇ, ਚੈੱਕ ਕਰਕੇ ਲਿਆਵਾਂਗੇ।
ਹਾਂ ਹਾਂ ਹਾਂ, ਵੀ ਚੰਗੀ ਤੋਂ ਚੰਗਾ। ਹਾਂ ਹਾਂ
ਇਸੇ ਕਾਰਨ ਗੱਡੀ ਲਈ ਸੀ, ਅੱਗੇ ਹੈ ਨਹੀਂ ਸੀ ਵੀ ਹਜ਼ਾਰ ਪੰਦਰਾਂ ਸੌ ਦਾ ਤੇਲ ਮੱਚ ਜਾਂਦਾ, ਜਮਾਂ ਬੇਫਿਕਰੀ ਹੋ ਜਾਂਦੀ।
ਹਾਂ ਹਾਂ, ਵੀ ਆਪ ਵੀ ਫਰੀ ਤੇ ਟਾਈਮ।
ਹਾਂ, ਤੇ ਜਾਣੀ ਇੱਕ ਦੋ ਮੱਝਾਂ ਰੋਜ਼ ਦੀਆਂ ਵੇਚਣ ਵਾਲਾ ਕੰਮ ਹੋਰ ਆ, ਮਾੜਾ ਜਿਹਾ ਮੀਂਹ ਮੂੰਹ ਪੈ ਗਿਆ ਸ਼ੁਰੂ ਕਰ ਦਿਆਂਗੇ, ਜਾਣੀ ਹੁਣ ਘਾਟ ਨਹੀਂ ਆਉਣ ਦਿੰਦਾ।
ਹਾਂ ਹਾਂ, ਬਸ ਠੀਕ ਆ। ਗੱਡੀ ਫਿਰ ਹੁਣ ਕੰਮ ਤੇ ਲਾਤੀ ਬਾਈ?
ਗੱਡੀ ਏਜੰਸੀ ਚਲਾਈ ਵੀ, ਕੰਮ ਏਜੰਸੀ ਵਾਲੇ ਭੰਨ ਜਮਾਂ ਹੀ ਟੁੱਟ ਗਈ ਜੀ ਗੱਡੀ, ਵੇਖ ਕੇ ਤਾਂ ਕੋਈ ਕਹਿ ਨਹੀਂ ਸਕਦਾ ਜੀ।
ਠੀਕ ਆ ਬਾਈ, ਠੀਕ ਆ। ਟੋਟੀ ਬਚ ਗਏ ਹੋਣਗੇ ਹਨਾ।
ਆਪਣਾ ਅੱਠ ਸੱਠ ਵਜੇ ਲਗਭਗ ਹੋਇਆ, ਸਾਢੇ ਨੌ ਦਸ ਵਜੇ ਆਹ ਖੜਾ ਬੰਦਾ ਗੋਗੀ, ਇਹਨੂੰ ਜਦੋਂ ਪਤਾ ਲੱਗਾ ਨਾ, ਕਹਿੰਦੇ ਵੀ ਤੁਹਾਡੇ ਬੰਦੇ ਦੀ ਗੱਡੀ ਰਾਹ 'ਚ ਐਕਸੀਡੈਂਟ ਹੋ ਗਿਆ, ਗਿਆਰਾਂ ਸਾਢੇ ਗਿਆਰਾਂ ਵਜੇ ਘਰੇ ਆ ਗਿਆ ਇਹ ਬੰਦਾ।
ਹਾਂ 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 ਹਾਂ,
ਵੀ ਇੰਨੀ ਗੱਡੀ ਨੂੰ ਜਦੋਂ ਇਹਨੂੰ ਫੋਟੋ ਦਾ ਪਤਾ ਲੱਗਣਾ, ਫੋਟੋ ਪਈ, ਇਹਨੇ ਕਿਹਾ ਵੀ ਸਵਾਲ ਹੀ ਨਹੀਂ ਵੀ ਸੱਟਾਂ ਨਾ। ਹੁਣ ਇਹਨੂੰ ਪਿਆਰ ਕਹਿੰਦੇ ਆ ਜੀ।
ਹੂੰ ਹੂੰ, ਮੁਹੱਬਤ ਆ ਜੀ, ਸਹੀ ਗੱਲ ਆ।
ਬਿਲਕੁਲ ਜੀ ਬਿਲਕੁਲ।
ਚਲੋ ਬਾਈ ਸ਼ੁਕਰ ਆ ਰੱਬ ਦਾ, ਚੰਗੇ ਕਰਮ ਕੀਤੇ, ਚੰਗਾ ਕੰਮ ਕੀਤਾ ਕਰਕੇ ਖਰੇ ਬਚਾਅ ਹੋ ਗਿਆ ਹਨਾ।
ਹਾਂ ਹਾਂ, ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਆਪਣਾ ਖਾਲਸੇ ਦੀ ਜਿੱਤ ਹੋਈ ਹੈ, ਅਸੀਂ ਅਕਾਲੀ ਦਲ ਨੂੰ ਵੋਟ ਪਾਉਣੀ ਆ ਜੀ, ਠੀਕ ਹੈ, ਮੋਢੋ ਮੁੱਢੀ।
ਹਾਂ ਹਾਂ ਹਾਂ, ਠੀਕ ਆ, ਠੀਕ ਆ।
ਪਰ ਐਨ ਕੀ ਜਮਾਂ ਹੀ ਕਹਿਤਾ ਵੀ ਐਂ ਵੀ ਖੜੇ ਆ, ਦੋ ਮਿੰਟ ਖੜੇ ਵੀ ਕਿਤੇ ਗਲਤੀ ਨਾ ਹੋ ਜੇ, ਕਿਤੇ ਹੋਰ ਨਾ ਨੱਪਿਆ ਜਾਵੇ।
ਹਾਂ, ਨਹੀਂ ਨਾ ਨੱਪਿਆ ਜਾਵੇ।
ਦੇਖੋ ਆਪਾਂ ਤੁਰੇ ਫਿਰੇ ਬੰਦੇ, ਆਪਾਂ ਨੂੰ ਸਾਰਾ ਪਤਾ ਵੀ ਕਿਵੇਂ ਵੋਟ ਪੈਂਦੀ ਕੀ।
ਹਾਂ
ਮੈਂ ਤੋਂ ਡੂਢ ਮਿੰਟ ਖੜਾ ਰਿਹਾ, ਮੈਂ ਵੇਖਿਆ, ਮੈਂ ਕਿਹਾ ਕਿਤੇ ਗਲਤ ਨਿਸ਼ਾਨ ਨਾ ਲੱਗੇ, ਆਪਣੇ ਇਸ ਨੂੰ ਦਾਗ ਨਾ ਲੱਗ ਜੇ, ਗਲਤ ਨਿਸ਼ਾਨ ਨਾ ਦੱਬਿਆ ਜਾਵੇ।
ਹਾਂ ਹਾਂ, ਸਹੀ ਗੱਲ ਆ ਬਾਈ। ਤੇ ਫਿਰ ਬਾਈ
ਹਾਂ, ਉੱਥੇ ਖੜ ਕੇ ਵੇਖਿਆ, ਉਹਦੀ ਨਿਸ਼ਾਨੀ ਲਾ ਕੇ ਫੇਰ ਵੋਟ ਪਾ ਕੇ।
ਕਿਆ ਬਾਤ। ਐਤਕੀ ਇੱਕ ਗੱਲ ਹੈਗੀ ਆ ਬਾਈ, ਖਡੂਰ ਸਾਹਿਬ ਵਾਲਿਆਂ ਨੇ ਤੇ ਫਰੀਦਕੋਟ ਵਾਲਿਆਂ ਨੇ ਲੱਜ ਰੱਖ ਲਈ ਪੱਕੀ, ਹਨਾ?
ਲੱਜ ਰੱਖ ਲਈ, ਹਾਂ ਬਿਲਕੁਲ ਬਿਲਕੁਲ।
ਬਚਾਉਂਦੇ ਰਹਿਣ, ਮੇਰਾ ਲਵ you ਆ ਇਹਨਾਂ ਨੂੰ।
ਹਾਂ,
ਤੇ ਬਾਈ ਫਿਰ ਸੁਖਮੰਦਰ ਨੰਬਰ ਤਾਂ ਉਹੀ ਆ ਇਕਾਨਵੇਂ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਛੱਤੀ, ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ ਦੇ।
ਨੰਬਰ ਉਹੀ ਤਿਹੱਤਰ ਛੱਤੀ।
ਗੋਪੀ ਡਾਊਨ ਘਮਾਈ ਜਾਂਦਾ ਧੌਣ ਤੇ ਚੱਕੀ ਜਾਂਦਾ ਬਾਈ ਸੁਖਮੰਦਰ ਦੇ ਫੋਨ, ਤੇ ਥੋੜਾ ਜਿਹਾ ਲੱਗਦਾ ਵਾ ਸਰੀਰ ਤੋਂ ਮੈਨੂੰ ਡਾਊਨ। ਬਾਕੀ ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ, ਚਾਹੁੰਦਾ।